ਮੇਰੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਸਕਿਪ ਬਿਲਕੁਲ ਵੀ ਨਾ ਕਰਿਓ। ਅਗਰ ਆਪ ਜੀ ਨੇ ਥੋੜ੍ਹੀ ਜਿਹੀ ਵੀਡੀਓ ਸਕਿਪ ਕੀਤੀ ਤਾਂ ਆਪ ਜੀ ਨੂੰ ਸਮਝ ਨਹੀਂ ਆਏਗਾ ਕਿ ਵੀਡੀਓ ਵਿੱਚ ਚੱਲ ਕੀ ਰਿਹਾ। ਆਪਣਾ ਪਹਿਲਾ ਸਵਾਲ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ? ਬੜੇ ਹੀ ਧਿਆਨ ਨਾਲ ਸੁਣੋ ਅਤੇ ਸੋਚ ਸਮਝ ਕੇ ਇਸ ਸਵਾਲ ਦਾ ਜਵਾਬ ਦਿਓ। ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ? ਜਿਹੜੇ ਜਿਹੜੇ ਵੀਰ ਭੈਣ ਸਿੱਖ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਹਨ, ਉਹ ਤਾਂ ਜਲਦੀ ਤੋਂ ਜਲਦੀ ਕਮੈਂਟ ਕਰਨਗੇ, ਤੇ ਜਿਹੜੇ ਜਿਹੜੇ ਵੀਰ ਭੈਣਾਂ ਨੂੰ ਨਹੀਂ ਪਤਾ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ, ਮੈਂ ਉਹਨਾਂ ਨੂੰ ਜਲਦੀ ਹੀ ਇਸ ਸਵਾਲ ਦਾ ਜਵਾਬ ਦੇਵਾਂਗੀ, ਪਰ ਜਵਾਬ ਦੇਵਾਂਗੀ ਵੀਡੀਓ ਦੇ ਅਖੀਰ ਵਿੱਚ। ਤੇ ਵੀਡੀਓ ਦੇ ਅਖੀਰ ਵਿੱਚ ਕਿਉਂ ਦੇਵਾਂਗੀ, ਇਹ ਵੀ ਤੁਹਾਨੂੰ ਵੀਡੀਓ ਦੇ ਅਖੀਰ ਵਿੱਚ ਹੀ ਪਤਾ ਲੱਗੇਗਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਸਕਿਪ ਨਾ ਕਰਿਓ। ਤੇ ਹੁਣ ਵਧਦੇ ਹਾਂ ਜੀ ਆਪਣੇ ਦੂਸਰੇ ਸਵਾਲ ਵੱਲ। ਤੇ ਆਪਣਾ ਦੂਸਰਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰੇ ਦਾ ਕੀ ਨਾਮ ਸੀ? ਸੋ ਜਿਹੜੇ ਜਿਹੜੇ ਵੀਰ ਭੈਣ ਨੇ ਆਪਣਾ ਪਹਿਲਾ ਸਵਾਲ ਬੜੇ ਹੀ ਧਿਆਨ ਨਾਲ ਸਮਝਿਆ ਅਤੇ ਸੁਣਿਆ, ਉਹਨਾਂ ਨੂੰ ਦੂਸਰੇ ਸਵਾਲ ਦਾ ਵੀ ਸਹੀ ਜਵਾਬ ਪਤਾ ਹੋਏਗਾ ਤੇ ਉਹ ਜਲਦੀ ਤੋਂ ਜਲਦੀ ਕਮੈਂਟ ਵੀ ਕਰ ਰਹੇ ਹੋਣਗੇ। ਸੋ ਅਗਰ ਆਪ ਜੀ ਨੇ ਆਪਣਾ ਪਹਿਲਾ ਸਵਾਲ ਮਿਸ ਕਰਤਾ, ਵੀਡੀਓ ਨੂੰ ਥੋੜ੍ਹਾ ਪਿੱਛੇ ਜਾ ਕੇ ਜ਼ਰੂਰ ਦੇਖਿਓ ਤੇ ਸੁਣਿਓ ਤੇ ਸਮਝਿਓ ਕਿ ਆਪਾਂ ਪਹਿਲਾ ਸਵਾਲ ਪੁੱਛਿਆ ਕੀ ਆ। ਆਪਣਾ ਦੂਸਰਾ ਸਵਾਲ ਹੈ, ਮੈਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿੰਨੀ ਆ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰੇ ਦਾ ਕੀ ਨਾਮ ਸੀ? ਸੋ ਜਿਨ੍ਹਾਂ ਜਿਨ੍ਹਾਂ ਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ, ਉਹ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਪਤਾ, ਉਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣ, ਕਿਉਂਕਿ ਇਸ ਸਵਾਲ ਦਾ ਜਵਾਬ ਵੀ ਮੈਂ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਹੀ ਦਵਾਂਗੀ। ਸੋ ਵਧਦੇ ਹਾਂ ਜੀ ਆਪਣੇ ਤੀਸਰੇ ਸਵਾਲ ਵੱਲ। ਆਪਣਾ ਤੀਸਰਾ ਸਵਾਲ ਹੈ ਜੀ, ਬੜੇ ਹੀ ਧਿਆਨ ਨਾਲ ਸੁਣਿਓ ਤੇ ਸਮਝਿਓ ਇਹਨੂੰ। ਆਪਣਾ ਤੀਸਰਾ ਸਵਾਲ ਹੈ ਜੀ, ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਸੋ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਪਹਿਲਾ ਅਤੇ ਦੂਸਰਾ ਸਵਾਲ ਬੜੇ ਹੀ ਧਿਆਨ ਨਾਲ ਸਮਝਿਆ ਅਤੇ ਸੁਣਿਆ, ਉਹਨਾਂ ਨੂੰ ਤੀਸਰੇ ਸਵਾਲ ਦਾ ਜਵਾਬ ਵੀ ਬੜੇ ਹੀ ਚੰਗੇ ਤਰੀਕੇ ਨਾਲ ਆਂਦਾ ਹੋਵੇਗਾ। ਮੈਂ ਇੱਕ ਵਾਰ ਤੁਹਾਨੂੰ ਫਿਰ ਤੋਂ ਕੁਐਸਚਨ ਨੇ ਜਿਹੜੇ ਆਪਣੇ ਉਹ ਰਿਪੀਟ ਕਰ ਦਿੰਦੀ ਹਾਂ ਤਾਂ ਕਿ ਆਪ ਜੀ ਨੂੰ ਪਤਾ ਲੱਗ ਜੇ। ਤੇ ਆਪਣਾ ਪਹਿਲਾ ਸਵਾਲ ਸੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ? ਤੇ ਆਪਣਾ ਦੂਸਰਾ ਸਵਾਲ ਸੀ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰੇ ਦਾ ਕੀ ਨਾਮ ਸੀ? ਤੇ ਆਪਣਾ ਤੀਸਰਾ ਤੇ ਆਖਰੀ ਸਵਾਲ ਹੈ ਜੀ, ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਮਤਲਬ ਕਿ ਸਵਾਲ ਆਪਾਂ ਤਿੰਨ ਬਣਾਏ ਨੇ, ਬਟ ਇਹਨਾਂ ਦਾ ਜਵਾਬ ਆ ਜਿਹੜਾ ਉਹ ਆਪਾਂ ਨੂੰ ਇੱਕ ਹੀ ਦੇਣਾ ਪਏਗਾ। ਸੋ ਜਿਨ੍ਹਾਂ ਜਿਨ੍ਹਾਂ ਨੇ ਇਸ ਸਵਾਲ ਦਾ ਸਹੀ ਜਵਾਬ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਤਿੰਨੇ ਸਵਾਲਾਂ ਦਾ ਜਵਾਬ ਇੱਕ ਕਿਉਂ ਬਣਦਾ, ਇਹ ਵੀ ਆਪ ਜੀ ਨੂੰ ਵਿਸਥਾਰਪੂਰਵਕ ਆਪਾਂ ਸਮਝਾਉਂਦੇ ਹਾਂ ਜੀ। ਆਪਣਾ ਪਹਿਲਾ ਸਵਾਲ ਸੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ? ਗੁਰੂ ਗੋਬਿੰਦ ਸਿੰਘ ਜੀ ਪੁੱਤਰ ਸੀ ਜੀ ਮਾਤਾ ਗੁਜਰ ਕੌਰ ਜੀ ਦੇ, ਅਤੇ ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਹੋਏ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ। ਤੇ ਆਪਣਾ ਦੂਸਰਾ ਸਵਾਲ ਸੀ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰੇ ਦਾ ਕੀ ਨਾਮ ਸੀ? ਤੇ ਗੁਰੂ ਤੇਗ ਬਹਾਦਰ ਜੀ ਦੀ ਪਤਨੀ ਸੀ ਜੀ ਮਾਤਾ ਗੁਜਰ ਕੌਰ ਜੀ। ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਹੋਏ ਜੀ ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰਾ ਜੀ। ਆਪਣਾ ਤੀਸਰਾ ਤੇ ਆਖਰੀ ਸਵਾਲ ਸੀ ਜੀ, ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਕੌਣ ਸਨ?
ਸੋ ਅਗਰ ਆਪਾਂ ਪ੍ਰਸ਼ਨਾਂ ਨੂੰ ਬੜੇ ਹੀ ਧਿਆਨ ਨਾਲ ਸੁਣੀਏ ਤੇ ਸਮਝੀਏ ਤਾਂ ਆਪਾਂ ਨੂੰ ਇੱਕ ਗੱਲ ਹੀ ਸਮਝ ਆਉਂਦੀ ਹੈ ਕਿ ਤਿੰਨੇ ਪ੍ਰਸ਼ਨਾਂ ਵਿੱਚ ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਜ਼ਿਕਰ ਹੀ ਕੀਤਾ ਗਿਆ ਹੈ। ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਬਾਰੇ ਹੀ ਪੁੱਛਿਆ ਗਿਆ ਹੈ। ਸੋ ਇਸ ਕਰਕੇ ਤਿੰਨੇ ਸਵਾਲਾਂ ਦਾ ਇੱਕ ਹੀ ਜਵਾਬ ਬਣਦਾ ਹੈ। ਹੁਣ ਤੁਸੀਂ ਮੈਨੂੰ ਪੁੱਛੋਗੇ ਕਿ ਤੁਸੀਂ ਇੱਕ ਸਵਾਲ ਨੂੰ ਹੀ ਤਿੰਨ ਵੱਖਰੇ ਵੱਖਰੇ ਤਰੀਕਿਆਂ ਨਾਲ ਕਿਉਂ ਪੇਸ਼ ਕੀਤਾ? ਮੈਂ ਇਸ ਕਰਕੇ ਕੀਤਾ ਕਿਉਂਕਿ ਜਦੋਂ ਬੱਚਿਆਂ ਦੇ ਪੇਪਰ ਹੁੰਦੇ ਹਨ ਤਾਂ ਉਹਦੇ ਵਿੱਚ ਸਵਾਲ ਤਾਂ ਇੱਕ ਹੀ ਹੁੰਦਾ ਹੈ, ਪਰ ਉਸ ਨੂੰ ਪੇਸ਼ ਅਲੱਗ-ਅਲੱਗ ਤਰੀਕੇ ਨਾਲ ਕੀਤਾ ਜਾਂਦਾ ਹੈ ਤੇ ਉੱਥੇ ਬੱਚਾ ਕਨਫਿਊਜ਼ ਹੋ ਜਾਂਦਾ ਹੈ ਕਿ ਇਹ ਕੁਐਸਚਨ ਤਾਂ ਮੈਨੇ ਪੜ੍ਹੇ ਹੀ ਨਹੀਂ। ਪਰ ਆਪਾਂ ਇਹ ਧਿਆਨ ਨਹੀਂ ਦਿੰਦੇ ਹੈਗੇ ਕਿ ਆਪਾਂ ਜੋ ਪੜ੍ਹਿਆ ਹੈ ਉਸ ਨਾਲ ਹੀ ਰਿਲੇਟਡ ਕੁਛ ਨਾ ਕੁਛ ਹੁੰਦਾ ਹੈ। ਹੁਣ ਆਪਾਂ ਦਿੰਦੇ ਹਾਂ ਜੀ ਆਪ ਜੀ ਨੂੰ ਇਹਨਾਂ ਸਵਾਲਾਂ ਦੇ ਸਹੀ ਜਵਾਬ। ਆਪਣਾ ਪਹਿਲਾ ਸਵਾਲ ਸੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਅਤੇ ਨਾਨੀ ਜੀ ਦਾ ਕੀ ਨਾਮ ਸੀ? ਸੋ ਗੁਰੂ ਗੋਬਿੰਦ ਸਿੰਘ ਜੀ ਦੀ ਨਾਨੀ ਜੀ ਦਾ ਨਾਮ ਸੀ ਜੀ ਮਾਤਾ ਬਿਸ਼ਨ ਕੌਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਾ ਜੀ ਦਾ ਨਾਮ ਸੀ ਜੀ ਭਾਈ ਲਾਲ ਚੰਦ ਜੀ। ਤੇ ਆਪਣਾ ਦੂਸਰਾ ਸਵਾਲ ਸੀ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਅਤੇ ਸਹੁਰੇ ਜੀ ਦਾ ਕੀ ਨਾਮ ਸੀ? ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਜੀ ਦੇ ਸੱਸ ਜੀ ਦਾ ਨਾਮ ਸੀ ਜੀ ਬਿਸ਼ਨ ਕੌਰ ਜੀ ਅਤੇ ਉਹਨਾਂ ਦੇ ਸਹੁਰੇ ਜੀ ਦਾ ਨਾਮ ਸੀ ਜੀ ਭਾਈ ਲਾਲ ਚੰਦ ਜੀ। ਤੇ ਆਪਣਾ ਤੀਸਰਾ ਤੇ ਅਖੀਰਲੀ ਸਵਾਲ ਸੀ ਜੀ, ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਮਾਤਾ ਗੁਜਰ ਕੌਰ ਜੀ ਦੇ ਮਾਤਾ ਜੀ ਦਾ ਨਾਮ ਸੀ ਜੀ ਮਾਤਾ ਬਿਸ਼ਨ ਕੌਰ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਪਿਤਾ ਜੀ ਦਾ ਨਾਮ ਸੀ ਜੀ ਭਾਈ ਲਾਲ ਚੰਦ ਜੀ। ਸੋ ਜਿਵੇਂ ਕਿ ਆਪਾਂ ਦੇਖਿਆ ਕਿ ਤਿੰਨੇ ਸਵਾਲਾਂ ਦਾ ਇੱਕ ਹੀ ਜਵਾਬ ਆ ਜੀ। ਇਸੇ ਕਰਕੇ ਮੈਂ ਆਪ ਜੀ ਨੂੰ ਕਿਹਾ ਸੀ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਪੂਰਾ ਜ਼ਰੂਰ ਦੇਖਿਓ ਤੇ ਸਕਿੱਪ ਬਿਲਕੁਲ ਵੀ ਨਾ ਕਰਿਓ, ਕਿਉਂਕਿ ਤਿੰਨੇ ਸਵਾਲਾਂ ਦਾ ਜਵਾਬ ਇੱਕ ਹੀ ਆਣਾ ਸੀ। ਇਸੇ ਕਰਕੇ ਮੈਂ ਆਪ ਜੀ ਨੂੰ ਅਖੀਰ ਤੱਕ ਵੀਡੀਓ ਨੂੰ ਦੇਖਣ ਨੂੰ ਕਿਹਾ ਸੀ। ਅਗਰ ਆਪ ਜੀ ਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਜੀ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।